ਕਿਸਾਨ ਦੋਸਤੋ, ਅੱਜ ਮੈਂ ਆਪਣੇ ਕਿਸੇ ਵੀਰ ਦੇ ਪਲਾਟ ਦੇ ਵਿੱਚ ਆਇਆ ਸੀਗਾ, ਉਹਨਾਂ ਦੀ 1692 ਖੜੀ ਸੀਗੀ। ਇੱਕ 1509, 1692 ਤੇ ਕਾਫੀ ਝੋਨਿਆਂ ਨੂੰ ਵੀ, ਕਿਉਂਕਿ ਬੱਦਲਵਾਈ ਟੁੱਟ ਹੀ ਨਹੀਂ ਰਹੀ। ਲਾਸਟ 15 ਦਿਨਾਂ ਤੋਂ ਬਾਰਿਸ਼ਾਂ ਦਾ ਅਟੈਕ ਬਹੁਤ ਜ਼ਿਆਦਾ ਹੈ ਤੇ ਬੱਦਲਵਾਈ ਟੁੱਟ ਨਹੀਂ ਰਹੀ। ਦੂਰੋਂ ਵੇਖੋਗੇ, ਸ਼ਾਇਦ ਧਿਆਨ ਨਾਲ ਦੇਖਣ ਦੀ ਮੈਂ ਕੋਸ਼ਿਸ਼ ਕਰੂੰਗਾ। ਆ ਦੇਖ ਰਹੇ ਹੋ ਫੋਕ, ਦੂਰੋਂ ਐਂ ਲੱਗ ਰਿਹਾ ਜਿਵੇਂ ਧੌਣ ਮਰੋੜ। ਕਿਸਾਨ ਦੋਸਤੋ, ਪਰ ਇਹ ਧੌਣ ਮਰੋੜ ਨਹੀਂ ਹੈਗੀ, ਇਹਨੂੰ ਕਹਿੰਦੇ ਆ ਪੈਲੀਕਨ ਬਲਾਸਟ। ਮਤਲਬ ਕਿ ਜਿਸ ਟਾਈਮ ਭਗੋਲੇ ਦੀ ਅਵਸਥਾ ਦੇ ਵਿੱਚ ਸੀਗੇ, ਇਹਨੇ ਬਾਹਰ ਆਇਆ ਸੀ ਤੇ ਬੱਦਲਵਾਈ ਟੁੱਟੀ ਨਹੀਂ। ਬੱਦਲਵਾਈ ਨਾ ਟੁੱਟਣ ਕਰਕੇ ਸਹੀ ਭੋਜਨ ਦੀ ਪ੍ਰਕਿਰਿਆ ਇਹਨੂੰ ਚੱਲ ਹੀ ਨਹੀਂ ਸਕੀ ਤੇ ਹੁਣ ਇਹਨੇ ਇੱਕ ਬਲਾਸਟ ਦਾ ਰੂਪ ਲੈ ਲਿਆ। ਬਹੁਤ ਜ਼ਿਆਦਾ ਦੋਸਤਾਂ ਦੇ ਗਾਂਹ ਅਗਲੇ ਝੋਨਿਆਂ ਦੇ ਵਿੱਚ ਵੀ ਇਹ ਪ੍ਰੋਬਲਮ ਆਣੀ ਹੈ ਤੇ ਜਿਨ੍ਹਾਂ ਦੇ ਹੁਣ ਨਿਸਰਿਆ ਉਹਨਾਂ ਦੇ ਤਾਂ ਬਹੁਤ ਜ਼ਿਆਦਾ ਸਮੱਸਿਆ। ਇਹੀ 1509 ਜਿਹੜੀ 60-70 ਮਣ ਵਾਲੀ ਲੱਗਦੀ ਸੀ, ਅੱਜ ਮੈਨੂੰ ਲੱਗਦਾ ਇਹਨੇ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਮਤਲਬ ਕਿ ਝਾੜ 'ਚ ਮਾਰਾ ਮਾਰੂਗੀ। ਦੂਸਰੀ ਅਗਲੀ ਪ੍ਰੋਬਲਮ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿਸਾਨ ਦੋਸਤੋ, 31 ਝੋਨਾ, ਡੋਗਰ ਪੂਸਾ, ਜਿਨ੍ਹਾਂ ਦੇ ਪੀਲਾ ਪੂਸਾ, ਠੀਕ ਹੈ, ਪੂਸਾ 44, ਈਵਨ ਹੋ ਕਾਫੀ ਵੈਰਾਈਟੀ 26 ਦੇ ਵਿੱਚ ਵੀ ਆਹ ਦੇਖਣ ਨੂੰ ਮਿਲਦੀ। ਦੇਖ ਰਹੇ ਹੋ ਨਾੜ ਲਾਲ, ਇਹਨੂੰ ਕਹਿੰਦੇ ਸ਼ੀਥ ਰੋਟ। ਆਹ ਦੇਖ ਰਹੇ ਹੋ ਕਾਫੀ ਅੰਦਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਸ਼ੀਥ ਰੋਟ। ਕਿਸਾਨ ਦੋਸਤੋ, ਇਹ ਸਮੱਸਿਆ ਦਾ ਵੀ ਕਾਫੀ ਜ਼ਿਆਦਾ ਆਉਂਦੀ ਜਾ ਰਹੀ ਹੈ। ਕਿਸਾਨ ਦੋਸਤੋ, ਇਹਦੇ ਲਈ ਸ਼ੀਥ ਰੋਟ ਲਈ ਇੱਕ ਵੱਖਰੀ ਸਪਰੇਅ ਹੁੰਦੀ ਹੈ ਤੇ ਜਿਹੜਾ ਇਹਨੂੰ ਪੈਲੀਕਨ ਬਲਾਸਟ ਕਹਿੰਦੇ ਆ, ਠੀਕ ਹੈ ਨਾ, ਇਹਦੇ ਲਈ ਇੱਕ ਵੱਖਰੀ ਸਪਰੇਅ ਹੁੰਦੀ ਹੈ। ਪੈਲੀਕਨ ਬਲਾਸਟ ਤੇ ਕਿਸਾਨ ਦੋਸਤੋ ਸਭ ਤੋਂ ਵਧੀਆ ਟੈਕਨੀਕਲ ਕੰਮ ਕਰਦਾ ਕਿਹੜਾ? ਉਹ ਕਰੂਗਾ ਫਿਨੋਕਸਾਨਿਲ ਪਲੱਸ ਆਈਸੋਪ੍ਰੋਥੋਲਿਨ, ਜਿਹੜੀ ਰਲੀ ਆਉਂਦੀ ਹੈ। ਮੈਂ ਸ਼ਾਇਦ ਦਿਖਾਉਣ ਦੀ ਕੋਸ਼ਿਸ਼ ਵੀ ਕਰਦਾ, ਜਿਹੜੀ ਕਿ ਨਚੀਨੋ ਕੰਪਨੀ ਦੀ ਅਚੀਬੂ ਦੇ ਨਾਮ ਤੇ ਹੁੰਦੀ ਹੈ। ਜਿੱਥੇ ਤਾਂ ਬਿਮਾਰੀ ਆ ਚੁੱਕੀ ਹੈ ਕਿਸਾਨ ਦੋਸਤੋ, ਉਹ ਤਾਂ ਹੁਣ ਅਟੈਕ ਤੁਹਾਨੂੰ ਦਿਸਦੇ ਆ, ਇਹ ਗਾਂਹ ਨਾ ਵਧੇ ਪ੍ਰੀਕਾਸ਼ਨ ਲਈ। ਤੇ ਨੈਕ ਬਲਾਸਟ ਤੇ ਵੀ ਇਹਦਾ ਬੜਾ ਸੋਹਣਾ ਰਿਜ਼ਲਟ ਹੈ। ਤੇ ਮੇਨ ਗੱਲ, ਜਿਹੜੀਆਂ ਬਾਸਮਤੀ ਵਾਲੀ ਵੈਰਾਈਟੀਆਂ, ਜੇ ਕਿਤੇ ਉਹਨਾਂ ਤੇ ਇਹ ਹੋ ਜੇ, ਉਹ ਤੇ ਚਮਕ ਬਹੁਤ ਸੋਹਣੀ ਹੁੰਦੀ ਹੈ। ਤੇ ਅਗਲੀ ਗੱਲ ਕਿਸਾਨ ਦੋਸਤੋ, ਜਿਹੜੀ ਆ ਗਈ ਗੱਲ ਸ਼ੀਥ ਰੋਟ ਦੀ, ਉਹਦੇ ਲਈ ਬਹੁਤ ਅੱਛਾ ਕੰਮ ਕਰਦਾ ਕਾਰਬਨਡਾਈਜ਼ਮ ਜਾਂ ਫਿਰ ਹੈਗਜ਼ਾਕੋਨਾਜ਼ੋਲ ਪਲੱਸ ਕਪਤਾਨ। ਮਤਲਬ ਕਿ ਇਹ ਦੋ ਤਿੰਨ ਚੀਜ਼ਾਂ ਆਉਂਦੀਆਂ ਜਿਹੜੀ ਸ਼ੀਥ ਰੋਟ ਤੇ ਵੀ ਬਹੁਤ ਸੋਹਣਾ ਕੰਮ ਕਰਦੀ। Thank you so much.